ਅਗੇ ਜਿਹੜਾ ਕਾਫਲਾ ਹੈ ਇਹ ਮੰਤਰੀ ਸਾਹਿਬ ਦਾ ਜਾ ਰਿਹਾ ਤੇ ਨਾਲ-ਨਾਲ ਜਿਹੜੀ ਮੀਡੀਆ ਦੀ ਸਾਡੀ ਆ ਦੇਸ਼ ਦੁਨੀਆ ਚੈਨਲ ਦੀ ਜਿਹੜੀ ਟੀਮ ਹੈ ਤਾਂ ਉਹ ਨਾਲ-ਨਾਲ ਜਾ ਰਹੀ ਹੈ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕੀ ਕੀ ਮੰਤਰੀ ਨੇ ਕਿਹਾ ਇਹ ਬੋਲ ਚੁਕਾਏ ਮਿਆਕ ਸਿੰਘ ਸੇਰ ਅੱਜ ਕੇਂਦਰੀ ਮੰਤਰੀ RAMDAS PHALWE ਬਹੁਤ ਹੀ ਦੇਖੋ ਕਿ ਬਾਰਾਸ ਜੀ ਦਾ ਅਮਰ ਸਰ ਵਿਖੇ ਜਿਹੜਾ ਮੂਰਤੀ ਨੂੰ ਲੈ ਕੇ होया बात इसे ली आज पंजाब में बेचे केंद्रीय मंत्री कौन क्योंकि ऐसा आज का सीन एक बात है इनको इतने सीन लेकर उन आदा वेलकम करने का पूरी उन्होंने मात्रा आए हुए ने नीचे के साथ बंदा जीजे बीच में देश के तवीराम के फिल्म बार का अभिनेता है और बाबा साहब अंबेडकर जी का ही देव देव रखेंगे बोलत काम किया ही है लेकिन बाबा साहब अम्बेडकर बहुत बड़े पॉपुलर नेता है।, तो है या, टेंपल है, या जारियन वाला है। ऐसे जगह पर बाबा साहब अम्बेडकर जी के बहुत ही सबसे ज्यादा है और अमृतसर में भी बाबा साहब का स्टैचू था उस पर मतलब एक आदमी

आरोपी या गिरफ्तार है उनको तो उनको खड़ी कड़ी सजा मिलनी चाहिए ये हमारी मांग है और इसके लिए आज मैं सामाजिक न्याय और अधिकार का मंत्रालय के नाते तो के नाते आज मैं अब में आया हूँ मैं विद्यार्थियों के वाला हूँ अधिकारियों के बात करने वाला हूँ और फिर करने वाला हूँ इस घटना का करता हूँ और ये घटना बहुत बड़ी सुनते है पंजाब के हालातों को पंजाब में जो भगवान मान रेडी बहुत बड़ी गंभीर है हमारे भगवान मान जी मुख्यमंत्री है लीडर भी है हमारे साथ दो में पार्लियामेंट रहे लेकिन उनको मतलब पंजाब को हैंडल करने में उतनी मतलब आ, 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 उतना वो नहीं तो दिख रहे है उनको लगता है कि पंजाब एक बहुत अच्छा स्टेट है किसान एग्रीकल्चर बहुत बड़ा है तो मतलब यहाँ ऑर्डर की सिटी में करने में और मुख्यमंत्री टोटल तो तो हो चुके हैं और इसीलिए मुझे लगता है की ये बात अच्छी नहीं है और भगवान मान जी ने पंजाब को ठीक ढंग से आगे ले जाना चाहिए और मुझे लगता है आम आदमी पार्टी पंजाब को ठीक करने में बिल्कुल नाकामयाब हुई है और अरविंद केजरीवाल जी इसमें पूरे फिलौर हो चुके हैं ऐसा मेरा है

ਜੀ ਇਹੜੇ ਸਰਚ ਕਰਨ ਵਾਲੀ ਓਕੇ ਓਕੇ ਤੇ ਪ੍ਰਧਾਨ ਜੀ ਕੀ ਕਹਿਣਾ ਚਾਹੁੰਦੇ ਹੋ ਇਹ ਬਹੁਤ ਮਾਨਦਵਾਗੀ ਘਟਨਾ ਵਾ ਦੇਖੋ ਵੀ 26 ਜਨਵਰੀ ਦੇ ਦਿਨ ਜਿਸ ਦਿਨ ਜਿਨ੍ਹਾਂ ਨੇ ਆਪਣਾ ਸੰਵਿਧਾਨ ਬਣਾਇਆ ਸੀ ਉਸ ਦਿਨ ਉਹ ਲਾਗੂ ਹੋਇਆ 26 ਜਨਵਰੀ ਇੱਕ ਦਿਨ ਪੂਰੇ ਭਾਰਤ ਦੇ ਵਿੱਚ 26 ਜਨਵਰੀ ਮਨਾਈ ਨਸਾਨਾ ਸੂਬਾ ਪ੍ਰਧਾਨ ਕਲਵੰਦ ਸਿੰਘ ਆ ਤਾਂ ਕੇਂਦਰੀ ਮੰਤਰੀ ਅਜ ਦੌਰਾ ਮੰਤਰੀ ਸਾਹਿਬ ਇਥੇ ਅੰਮ੍ਰਿਤਸਰ ਆਏ ਸੀ ਕਿਉਂਕਿ ਦੱਸ ਦਈਏ ਕਿ 26 ਜਨਵਰੀ ਨੂੰ ਬਾਬਾ ਉਮੀਦਗਾਰ ਸਾਹਿਬ ਜੀ ਦਾ ਸਟੈਚੂ ਸੀ ਉਹਦੇ ਦੇ ਪੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਇਸ ਲਈ ਮੰਤਰੀ ਸਾਹਿਬ ਆਏ ਸਾਣਾ ਸੂਬਾ ਪ੍ਰਧਾਨ ਨਾਲ ਨੇ ਗੱਡੀ ਦੇ ਵਿੱਚ ਬੈਠੇ ਸੀ ਕੀ ਗੱਲਬਾਤ ਹੋਈ ਇਹਨਾਂ ਦੀ ਆਪਾਂ ਗੱਲਬਾਤ ਕਰਾਂਗੇ ਸਸਤੀ ਕਾਲ ਜੀ ਸਸਤੀ ਕਾਲ ਜੀ ਬਹੁਤ ਬਹੁਤ ਧੰਨਵਾਦੀ ਅੱਜ ਸ਼੍ਰੀ ਰਾਮਦਾਸ ਠਾਵਲੇ ਜੀ ਰਿਪਬਲਿਕਨ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਹੋ ਸਮਾਜਿਕ ਨਿਆਂ ਮੰਤਰੀ ਉਹ ਅੱਜ ਪ੍ਰਸ਼ਾਸਨ ਨਾਲ ਜੋ ਪਿੱਛੇ ਘਟਨਾ ਬਾਬਾ ਸਾਹਿਬ ਨੂੰ ਸਟੈਚੂ ਨੂੰ ਲੈ ਕੇ ਖਾੜਨ ਦੀ ਜੋ ਆਈ ਸੀ 26 ਤਰੀਕ ਦੀ ਘਟਨਾ ਹੋਈ ਹੈ ਬਹੁਤ ਨਿੰਦਣਯੋਗ ਹੈਗੀ ਅਸੀਂ ਨਿੰਦੇ ਵੀ ਕਰਦੇ ਹਾਂ ਉਸ ਚੀਜ਼ ਦੀ ਅੱਜ ਉਸ ਪ੍ਰਸ਼ਾਸਨ ਦੀ ਮੀਟਿੰਗ ਲਈ ਹੈ ਡੰਗਾਈ ਦੇ ਵਿੱਚ ਇਹਦੀ ਜਾਂਚ ਪੜਤਾਲ ਕਰਕੇ ਵੀ ਇਹ ਜਿਹੜਾ ਬੰਦੇ ਕਾਨੂੰਨੀ ਕਾਰਵਾਈ ਪੂਰੇ ਤਰੀਕੇ ਨਾਲ ਕੀਤੀ ਜਾਵੇ ਤੇ ਆ ਮੀਟਿੰਗ ਦੇ ਵਿੱਚ ਤੁਸੀਂ ਵੀ ਅੱਜ ਹਿੱਸਾ ਲਿਆ ਤੇ ਉਸ ਮੀਟਿੰਗ ਦੇ ਵਿੱਚ ਕੀ ਕੀ ਅੱਗਲੀਆਂ ਗੱਲਾਂ ਹੋਈਆਂ ਗੱਲ ਚੱਲ ਰਹੀ ਸੀ ਐਨਐਸਏ ਲੱਗਣ ਦੀ ਕਿ ਐਨਐਸਏ ਉਹ ਮੁੰਡੇ ਤੇ ਲੱਗੂਗੀ ਜਿਸ ਨੇ ਸਟੈਚੂ ਨਾਲ ਛੇੜਖਾਨੀ ਕੀਤੀ ਬਿਲਕੁਲ ਜੀ ਐਨਐਸਏ ਲੱਗਣੀ ਚਾਹੀਦੀ ਹੈ ਕਿਸੇ ਜੇ ਧਰਮ ਨਾਲ ਕੋਈ ਵੀ ਇਦਾਂ ਦਾ ਕੋਈ ਆ ਪੰਜਾਬ ਦੇ ਵਿੱਚ ਹੁੰਦਾ ਕਿਸੇ ਧਰਮ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ ਕਿਉਂਕਿ ਸਾਡੇ ਬਹੁਤ ਜ਼ਿਆਦਾ ਸਮਾਜ ਨੂੰ ਠੇਸ ਪਹੁੰਚੀ ਔਰ ਪੰਜਾਬੀਆਂ ਨੂੰ ਹਿੰਦੁਸਤਾਨੀਆਂ ਨੂੰ ਠੇਸ ਪਹੁੰਚੀ ਇਸ ਚੀਜ਼ ਦੀ ਐਨਐਸਏ ਬਣਦਾ ਹੈਗਾ ਲੱਗਣਾ ਚਾਹੀਦਾ ਇਸ ਦਾ ਹਮਦਰਦੀ ਅੱਜ ਕਰਕੇ ਰਾਮਦਾਸ ਠਾਵਲੇ ਜੀ ਉਹਨਾਂ ਨੇ ਵੀ ਹਮਦਰਦੀ ਚਿਤਾ ਕੇ ਇੱਥੇ ਪਹੁੰਚੇ ਹੈਗੇ ਉਹਨਾਂ ਨੇ ਵੀ ਅੱਜ ਵੀ ਗੁਰੂਆਂ ਦੀ ਨਗਰੀ ਅੰਮ੍ਰਿਤਪੰਜਾਬ ਹੈਗਾ ਜਾਂ ਸੂਬਾ ਹੈਗਾ ਵੀ ਉੱਥੇ ਇਹ ਘਟਨਾ ਵਾਪਰ ਜਾਣੀ ਬਹੁਤ ਲੰੰਝ ਨੂੰ ਜੋਗੀ ਹੈ ਤਾਂ ਕੀ ਲੱਗਦਾ ਕਿ ਇਹਨੂੰ ਆਪਾਂ ਜਿਵੇਂ ਅੱਜਕੱਲ ਨੌਜਵਾਨ ਪੀੜ੍ਹੀ ਨੂੰ ਬਾਬਾ ਸਾਹਿਬ ਬਾਰੇ ਬਹੁਤ ਘੱਟ ਨੌਲੇਜ ਆ ਫਿਲਮਾਂ ਬਾਰੇ ਜਿਆਦਾ ਵਾ ਤਾਂ ਕੀ ਕਹਿਣਾ ਚਾਹੁੰਨੇ ਹੂੰ ਕਿ ਕਈ ਪਹਿਲਾਂ ਸਕੂਲਾਂ ਦੇ ਵਿੱਚ ਪੜਾਇਆ ਜਾਂਦਾ ਹੁੰਦਾ ਸੀ ਬਾਬਾ ਸਾਹਿਬਾਰੇ ਪਰ ਅੱਜਕੱਲ ਬਹੁਤ ਬੱਚਿਆਂ ਨੂੰ ਆ ਪਤਾ ਘਟਾ ਕਿ ਵੀ ਪੁੱਛੀ ਦਾ ਤੇ ਬਹੁਤ ਘੱਟ ਪਤਾ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਇਹ ਸਕੂਲਾਂ ਦੇ ਵਿੱਚ ਸਾਡੇ ਜੋ ਪੰਜਾਬ ਗਵਰਨਮੈਂਟ ਦੀ ਸਰਕਾਰ ਹੈਗੀ ਹੈ ਸਕੂਲਾਂ ਦੇ ਟੀਚਰ ਹੈਗੇ ਆ ਉਹ ਮੋਟੀਵੇਟ ਕਰਨ ਉਹ ਜਿਹੜੇ ਬੱਚੇ ਪੜ੍ਹਦੇ ਹੈਗੇ ਸਕੂਲ ਦੇ ਵਿੱਚ ਕਿਸੇ ਦਾ ਵੀ ਬੱਚਾ ਹੈਗਾ ਸਕੂਲ ਦੇ ਵਿੱਚ ਮੋਟੀਵੇਟ ਕਰਨ ਜਿਹੜੇ ਕ੍ਰਾਂਤੀਕਾਰੀ ਹੈਗੇ ਆ ਬਾਬਾ ਸਾਹਿਬ ਬਾਰੇ ਜ਼ਰੂਰ ਕਰਨ ਕਿਉਂਕਿ ਉਹਨਾਂ ਨੇ ਦੇਸ਼ ਦਾ ਸੰਵਿਧਾਨ ਬਣਾਇਆ ਇਹਦੀਆਂ ਘਟਨਾਵਾਂ ਜਿਹੜੀਆਂ ਵਾਰ-ਵਾਰ ਜਿਹੜੀਆਂ ਹੁੰਦੀਆਂ ਉਹ ਬਚ ਜਾਣ ਕਿਉਂਕਿ ਹਰੇਕ ਪਤਾ ਹੋਵੇ ਨਾਗਰਿਕ ਨੂੰ ਬੱਚੇ ਨੂੰ ਵੀ ਇਹਨਾਂ ਨੇ ਕੀ ਕੀਤਾ ਦੇਸ਼ ਲਈ ਕੀ ਜੀ